ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਇੱਕ ਖਾਸ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਆਉਣ ਵਾਲੇ ਦਿਨਾਂ ਦੀ ਜਿਹੜੀ ਗਵਰਨਮੈਂਟ ਦੀ ਪਲੈਨਿੰਗ ਹੈ ਹੜ੍ਹਾਂ ਨਾਲ ਰਿਲੇਟਡ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਬਹੁਤ ਸਾਰੇ ਇਲਾਕਿਆਂ 'ਚ ਹੜ੍ਹਾਂ ਦਾ ਪਾਣੀ ਹੁਣ ਉਤਰ ਚੁੱਕਿਆ ਹੈ, ਪਰ ਬਹੁਤ ਸਾਰੀ ਮਿੱਟੀ, ਸਿਲਟ ਕਹਿੰਦੇ ਨੇ ਜਿਹਨੂੰ, ਤੇ ਗੰਦਗੀ ਜਿਹੜੀ ਹੈ ਉਹ ਕਸਬਿਆਂ ਤੇ ਪਿੰਡਾਂ ਤੇ ਵਾਰਡਾਂ ਦੇ ਵਿੱਚ ਜਿਹੜੀ ਹੈ ਉਹ ਫੈਲੀ ਹੋਈ ਹੈ। ਜਨਜੀਵਨ ਨੂੰ ਲੀਹ ਤੇ ਲਿਆਉਣ ਵਾਸਤੇ ਅਸੀਂ ਵੱਡੇ ਪੱਧਰ ਤੇ ਸਫਾਈ ਮੁਹਿੰਮ ਸ਼ੁਰੂ ਕਰ ਰਹੇ ਹਾਂ, ਜਿਹਦੇ 'ਚ ਹੜ੍ਹਾਂ ਨਾਲ ਪ੍ਰਭਾਵਿਤ ਲਗਭਗ 2300 ਪਿੰਡ ਤੇ ਵਾਰਡ ਇਸ ਸਫਾਈ ਮੁਹਿੰਮ ਦੇ ਅਧੀਨ ਪਹਿਲਾਂ ਲਏ ਜਾਣਗੇ। ਹਰੇਕ ਪਿੰਡ ਦੇ ਵਿੱਚ ਇੱਕ JCB, tractor trolley ਤੇ ਲੇਬਰ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਊਗਾ। ਹਰੇਕ ਪਿੰਡ ਚੋਂ ਮਿੱਟੀ, ਮਲਬਾ ਜਾਂ ਜੋ ਵੀ ਹੜ੍ਹਾਂ ਨਾਲ ਵਹਿ ਕੇ ਆਇਆ, ਕੋਈ ਲੱਕੜ ਦੇ ਵੀ ਦਰਖਤ ਵੀ ਆਏ ਨੇ, ਸਭ ਕੁਝ, ਤਾਂ ਉਦੋਂ ਉਹਨਾਂ ਨੂੰ ਸਾਫ਼ ਕੀਤਾ ਜਾਊਗਾ। ਬਹੁਤ ਸਾਰੇ ਜਾਨਵਰ ਵੀ ਮਿਲਣਗੇ। ਇਹ ਟੀਮਾਂ ਜਿਹੜੀਆਂ ਨੇ ਸਾਡੀਆਂ, ਉਹ ਜਾਨਵਰਾਂ ਨੂੰ ਹਟਾ ਕੇ ਡਿਸਪੋਜ਼ ਕਰਨ ਦੀ ਵਿਵਸਥਾ ਕਰਨਗੀਆਂ। ਸਾਫ਼ ਸਫਾਈ ਤੋਂ ਬਾਅਦ ਹਰੇਕ ਪਿੰਡ 'ਚ ਫੌਗਿੰਗ ਕਰਵਾਈ ਜਾਊ। ਕਈ ਪਿੰਡਾਂ 'ਚ ਸ਼ੁਰੂ ਹੋ ਚੁੱਕੀ ਹੈ ਫੌਗਿੰਗ ਮਸ਼ੀਨਾਂ। ਤੁਸੀਂ ਦੇਖਿਆ ਹੋਣਾ ਕਿਤੇ ਕਿ ਉਹ ਜਿਹੜੀਆਂ ਫੌਗਿੰਗ ਮਸ਼ੀਨਾਂ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ ਤਾਂ ਕਿ ਕੋਈ ਬਿਮਾਰੀ ਨਾ ਫੈਲੇ। ਇਸ ਮੁਹਿੰਮ ਵਾਸਤੇ ਗਵਰਨਮੈਂਟ ਨੇ 100 ਕਰੋੜ ਰੁਪਏ ਰੱਖਿਆ, ਜਿਹਦੇ 'ਚ 1-1 ਲੱਖ ਰੁਪਇਆ ਪਿੰਡਾਂ ਨੂੰ ਪਹਿਲਾਂ ਟੋਕਨ ਦੇ ਤੌਰ ਤੇ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿਵੇਂ ਜਿਵੇਂ ਉਸ ਪਿੰਡ ਦੀ ਰਿਕੁਆਇਰਮੈਂਟ ਰਹੂਗੀ, ਲੋੜ ਰਹੂਗੀ, ਉਦਾਂ ਉਦਾਂ ਉਹਨਾਂ ਨੂੰ ਪੈਸੇ ਦਿੰਦੇ ਜਾਵਾਂਗੇ। ਸਾਰਾ ਖਰਚਾ ਜਿਹੜਾ ਹੈ ਸਾਫ਼ ਸਫਾਈ ਦਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ। 24 ਸਤੰਬਰ ਤੱਕ ਲਾ ਲਓ, 25 ਤੱਕ ਲਾ ਲਓ, 24-25 ਸਤੰਬਰ ਤੱਕ ਇਹ ਜਿਹੜੀ ਮਿੱਟੀ ਹੈ ਤੇ ਮਲਬਾ ਸਾਫ਼ ਕਰਨ ਦੀ ਜਿਹੜਾ ਕੰਮ ਹੈ ਉਹ ਨਿਬੇੜ ਲਿਆ ਜਾਊਗਾ। 10 ਦਿਨ ਲਾ ਲਓ ਇਸ ਤੋਂ ਬਸ ਅੱਜ ਤੋਂ, ਕਿਉਂਕਿ ਸਾਡੇ ਕੋਲ ਜ਼ਿਆਦਾ ਟਾਈਮ ਹੈ ਨਹੀਂ, ਹੁਣ ਅਗਲੀਆਂ ਫਸਲਾਂ ਬੀਜਣ ਦੀ ਵੀ ਤਿਆਰੀ ਕਰਨੀ ਹੈ।
15 ਅਕਤੂਬਰ ਤੱਕ ਪਿੰਡਾਂ ਦੀਆਂ ਸਾਰੀਆਂ ਸਾਂਝੀਆਂ ਥਾਵਾਂ, ਜਿੱਥੇ ਕਿਤੇ ਧਰਮਸ਼ਾਲਾ ਨੂੰ ਨੁਕਸਾਨ ਪਹੁੰਚ ਗਿਆ, ਕਿਤੇ ਪੰਚਾਇਤ ਘਰਾਂ ਨੂੰ ਨੁਕਸਾਨ ਪਹੁੰਚ ਗਿਆ, ਸਕੂਲਾਂ ਨੂੰ ਨੁਕਸਾਨ ਪਹੁੰਚ ਗਿਆ, 15 ਅਕਤੂਬਰ ਤੱਕ ਉਹ ਸਾਰੇ ਬੈਕ ਟੂ ਨਾਰਮਲ ਲੈ ਆਵਾਂਗੇ ਅਸੀਂ। ਛੱਪੜਾਂ ਦੀ ਸਫਾਈ ਜਿਹੜੀ ਹੈ, ਉਹਦਾ 22 ਅਕਤੂਬਰ ਤੱਕ ਕੰਮ ਖਤਮ ਕਰ ਲਿਆ ਜਾਊਗਾ। ਸਰਕਾਰ ਵੱਲੋਂ NGOs ਜਾਂ ਜਿਹੜੇ ਯੂਥ ਕਲੱਬ ਨੇ ਤੇ ਹੋਰ ਸੰਸਥਾਵਾਂ, ਜੇ ਉਹ ਹੈਲਪ ਕਰਨਾ ਚਾਹੁੰਦੀਆਂ ਨੇ, ਸਵਾਗਤ ਕੀਤਾ ਜਾਊਗਾ। ਇਕਜੁੱਟ ਹੋ ਕੇ ਅਸੀਂ ਕੁਦਰਤੀ ਆਫਤ ਦੇ ਖਿਲਾਫ ਲੜੇ ਹਾਂ ਤੇ ਇਕਜੁੱਟ ਹੀ ਰਹਿਣਾ ਤੇ ਮੁੜ ਕੇ ਪੰਜਾਬ ਨੂੰ ਪੈਰਾਂ ਸਿਰ ਖੜਾ ਕਰਨਾ। ਨਾਲ ਇਹ ਵੀ ਹੈ ਕਿ ਕੋਈ ਬਿਮਾਰੀ ਨਾ ਫੈਲੇ, ਇਸ ਕੰਮ ਲਈ ਅਸੀਂ ਫਿਰ ਸਿਹਤ ਸੰਬੰਧੀ ਕੋਈ ਸਮੱਸਿਆ ਨਾ ਆਵੇ, ਤੁਰੰਤ ਨੂੰ ਉਹਨਾਂ ਨੂੰ ਸਿਹਤ ਸੇਵਾਵਾਂ ਮਿਲ ਸਕਣ। ਸਰਕਾਰ ਵੱਲੋਂ ਸਾਰੇ ਪ੍ਰਭਾਵਿਤ 2300 ਪਿੰਡ ਜਿਹੜੇ ਨੇ, ਉਹ 'ਚ ਮੈਡੀਕਲ ਕੈਂਪ ਲਾਏ ਜਾਣਗੇ। 596 ਪਿੰਡਾਂ 'ਚ ਆਮ ਆਦਮੀ ਕਲੀਨਿਕ ਪਹਿਲਾਂ ਹੀ ਬਣੇ ਹੋਏ ਨੇ, ਉੱਥੇ ਮੈਡੀਕਲ ਕੈਂਪ, ਦਵਾਈਆਂ ਤੇ ਹੋਰ ਸਿਹਤ ਸੇਵਾਵਾਂ ਮੌਜੂਦ ਰਹਿਣਗੀਆਂ। ਬਾਕੀ 1707 ਪਿੰਡਾਂ 'ਚ ਸਕੂਲ, ਧਰਮਸ਼ਾਲਾ, ਆਂਗਣਵਾੜੀ, ਪੰਚਾਇਤ ਭਵਨਾਂ ਵਰਗੀਆਂ ਸਾਂਝੀਆਂ ਥਾਵਾਂ ਤੇ ਜਿੱਥੇ ਪਿੰਡ ਵਾਲੇ ਕਹਿਣਗੇ ਤੇ ਉੱਥੇ ਮੈਡੀਕਲ ਸਟਾਫ, ਡਾਕਟਰ ਸਿਹਤ ਸਹੂਲਤਾਂ ਵਾਸਤੇ ਹਰ ਵਕਤ ਹਾਜ਼ਰ ਰਹਿਣਗੇ। 550 ਐਂਬੂਲੈਂਸਾਂ ਸਰਕਾਰ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਊਗੀ, ਤਾਂ ਕਿ ਜੇ ਕੋਈ ਐਮਰਜੈਂਸੀ ਹੈਲਥ ਸੇਵਾ ਦੇਣੀ ਪਵੇ ਤਾਂ ਐਂਬੂਲੈਂਸ ਜਿਹੜੀ ਹੈ ਉਹ ਇੱਥੇ ਜਾਂ ਨਾਲ ਦੇ ਪਿੰਡ 'ਚ ਮੌਜੂਦ ਹੋਵੇ। ਆਪਸ ਦੇ ਵਿੱਚ ਗਰੁੱਪ ਬਣਾ ਲਏ ਜਾਣਗੇ ਤੇ ਉਹ ਦੂਸਰੇ ਪਿੰਡੋਂ ਵੀ ਬੁਲਾ ਲੈਣਗੇ। 550 ਐਂਬੂਲੈਂਸਸ ਜਿਹੜੀਆਂ ਨੇ ਉਹ ਖੜੀਆਂ ਰਹਿਣਗੀਆਂ ਹਰ ਵਕਤ, ਤਾਂ ਕੋਈ ਐਮਰਜੈਂਸੀ ਸੇਵਾ ਜੇ। ਹੈ ਜੀ, 550। ਹੁਣ ਤੱਕ ਪ੍ਰਾਪਤ ਰਿਪੋਰਟਾਂ ਮੁਤਾਬਕ 713 ਪਿੰਡਾਂ 'ਚ ਕਰੀਬ 2.5 ਲੱਖ ਦੇ ਆਸ-ਪਾਸ ਪਸ਼ੂ ਹੜ੍ਹਾਂ ਤੋਂ ਪ੍ਰਭਾਵਿਤ ਨੇ। ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣ ਵਾਸਤੇ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੇ ਉਹਨਾਂ ਪਸ਼ੂ ਧਨ ਦੇ ਮਾਲਕ ਨੇ, ਉਹਨਾਂ ਦੀ ਹੈਲਪ ਕੀਤੀ ਜਾ ਸਕੇ। ਸਰਕਾਰ ਨੇ ਹਰੇਕ ਪਿੰਡ 'ਚ ਵੈਟਰਨਰੀ ਡਾਕਟਰਾਂ ਦੀ ਟੀਮ ਤਾਇਨਾਤ ਕਰਤੀ। ਸਾਰੇ ਪਿੰਡਾਂ 'ਚ ਪਸ਼ੂਆਂ ਦੀ ਸਾਫ਼ ਸਫਾਈ ਤੇ ਡਿਸਇਨਫੈਕਸ਼ਨ ਲਈ ਮੁਹਿੰਮ ਚਲਾਈ ਜਾ ਰਹੀ ਹੈ। ਪਸ਼ੂਆਂ ਦੀ ਜਗ੍ਹਾ ਤੋਂ ਜਿੱਥੇ ਉਹ ਨੇ, ਮਲਬਾ, ਖਰਾਬ ਚਾਰੇ ਨੂੰ ਹਟਾ ਦਿਆਂਗੇ ਔਰ ਕਿਸਾਨਾਂ ਨੂੰ ਪੋਟਾਸ਼ੀਅਮ ਪਰਮੈਂਗਨੇਟ ਦਿੱਤਾ ਜਾਵੇਗਾ ਤਾਂ ਕਿ ਪਸ਼ੂਆਂ ਦੇ ਚਾਰੇ ਤੇ ਪਾਣੀ ਨੂੰ ਸਾਫ਼ ਕੀਤਾ ਜਾ ਸਕੇ। 30 ਸਤੰਬਰ ਇਹਦੀ ਲਾਸਟ ਡੇਟ ਹੈ। ਇਹ ਸਭ ਕੁਝ ਸਫਾਈ ਦੀ, ਪਸ਼ੂਆਂ ਨਾਲ ਸੰਬੰਧਿਤ।
ਇਸ ਮੌਕੇ ਤੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਲੋਕਾਂ ਦੀ ਜਿੰਨੀ ਮਦਦ ਕੀਤੀ ਜਾਵੇ ਥੋੜ੍ਹੀ ਹੈ, ਕਿਉਂਕਿ ਝੋਨਾ 15 ਦਿਨ ਪਹਿਲਾਂ ਅਲਾਉ ਕਰ ਦਿੱਤਾ ਗਿਆ ਸੀ। ਪਰ ਆਮ ਤੌਰ ਤੇ 15-16 ਜੂਨ ਤੋਂ ਬਾਅਦ ਜਿਹੜੀ ਬਿਜਾਈ ਹੁੰਦੀ ਸੀ, ਅਸੀਂ 1 ਸਤੰਬਰ ਕਰਤਾ ਸੀ, ਤਾਂ ਫਿਰ 15 ਦਿਨ ਪਹਿਲਾਂ ਹੀ ਆਉਣਾ ਸ਼ੁਰੂ ਹੋ ਗਿਆ, ਅੰਮ੍ਰਿਤਸਰ ਇਲਾਕੇ 'ਚ ਆਉਣਾ ਸ਼ੁਰੂ ਹੋ ਗਿਆ। ਮੈਂ ਜਿਹੜੇ ਜਿਹੜੇ ਇਲਾਕਿਆਂ 'ਚ, ਜਿਹੜੇ ਪਹਿਲੇ ਜ਼ੋਨ 'ਚ ਜ਼ਿਲ੍ਹੇ, ਤਿੰਨ ਜ਼ੋਨਾਂ 'ਚ ਪੰਜਾਬ ਨੂੰ ਵੰਡਿਆ ਸੀ, ਜਿਹੜੇ ਪਹਿਲੇ ਜ਼ੋਨਾਂ 'ਚ ਜ਼ਿਲ੍ਹੇ ਸੀ, ਮੈਂ ਉਹਨਾਂ ਦੇ ਡੀਸੀਆਂ ਨਾਲ ਗੱਲ ਕੀਤੀ ਹੈ ਤੇ ਮੰਡੀਆਂ ਬਿਲਕੁਲ ਠੀਕ ਨੇ ਤੇ ਝੋਨਾ ਜਿਹੜਾ ਉਹ ਆਉਣ ਸਾਰ ਵਿਕ ਜੇ, ਖੱਜਲ ਖੁਆਰੀ ਨਾ ਕੋਈ ਹੋਵੇ ਤੇ ਲੇਬਰ ਦਾ, ਟਰਾਂਸਪੋਰਟੇਸ਼ਨ ਦਾ ਸਾਰਾ ਪ੍ਰਬੰਧ ਹੋ ਚੁੱਕਿਆ। ਸੋ 16 ਸਤੰਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜਾਊਗੀ ਤੇ ਇਸ ਵਕਤ ਹਜੇ ਤੱਕ ਤਾਂ ਪ੍ਰਾਈਵੇਟ ਜਿਹੜੇ ਨੇ ਉਹ 3000 ਤੱਕ, 3000 ਰੁਪਏ ਪਰ ਕੁਇੰਟਲ ਤੱਕ ਝੋਨਾ ਖਰੀਦ ਰਹੇ ਨੇ, ਜਿਹੜੇ ਕਿ ਕਿਸਾਨਾਂ ਲਈ ਖਾਸ ਤੌਰ ਤੇ ਗੁੱਡ ਸਾਈਨ ਨੇ। ਤੇ ਜਿਹੜੀਆਂ ਮੰਡੀਆਂ ਕੋਈ ਹੜ੍ਹ ਦੀ ਮਾਰ ਹੇਠ ਆ ਗਈਆਂ ਜਾਂ ਕੋਈ ਪਾਣੀ ਜਾਂ ਕੋਈ ਉਹਨਾਂ ਦੇ ਸ਼ੈੱਡ ਜਿਹੜੇ ਨੇ ਉਹ ਲੀਕ ਹੋ ਗਏ ਜਾਂ ਟੁੱਟ ਗਏ, ਉਹ ਵੀ ਅਸੀਂ ਰਿਪੇਅਰ ਕਰਕੇ 19 ਸਤੰਬਰ ਤੱਕ ਅਸੀਂ ਸਾਰੀਆਂ ਮੰਡੀਆਂ ਬਿਲਕੁਲ ਨਾਰਮਲ ਖਰੀਦ ਵਾਂਗੂ ਜਿਹੜੀਆਂ ਉਹ ਤਿਆਰ ਕਰ ਦਿੱਤੀਆਂ ਜਾਣਗੀਆਂ 19 ਸਤੰਬਰ ਤੱਕ। ਮੈਨੂੰ ਯਕੀਨ ਹੈ ਕਿ ਅਸੀਂ ਇਸ ਸੰਕਟ ਚੋਂ ਬੜੀ ਜਲਦੀ ਨਿਕਲ ਕੇ ਬੈਕ ਟੂ ਨਾਰਮਲ, ਆਮ ਜਨਜੀਵਨ ਜਿਹੜਾ ਉਹ ਵੀ ਲੀਹ ਤੇ।